ਹੜਾਂ ਵਾਲੀਆਂ ਵੀਡੀਓ ਚ ਆ ਬਾਬੇ ਨੂੰ ਹੱਸਦਾ ਦੇਖ ਕੇ ਇੱਕ ਚੰਡੀਗੜ੍ਹ ਆਈਟੀ ਵਾਲੀ ਕੁੜੀ ਨਾ ਖਿਜ ਕੇ ਬੋਲੀ ਕਹਿੰਦੀ ਇਹਨਾਂ ਕੋ ਖੁਸ਼ੀ ਕਿਸ ਬਾਤ ਕੀ ਹੋ ਰਹੀ ਹੈ ਮੈਂ ਕਿਹਾ ਭੈਣ ਜੀ ਅਸਲ ਚ ਖੁਸ਼ੀ ਨਹੀਂ ਜਿਹੜੀਆਂ ਕੌਮਾਂ ਨੇ ਹੱਲੇ ਝੱਲੇ ਹੋਣ ਨਾ ਜਿਉ ਕਿਤੇ ਹੜਾਂ ਨੂੰ ਟੱਚਰ ਕਰ ਦੇਣ ਗੁੱਸਾ ਨਹੀਂ ਮੰਨਦੀ ਦਾ ਕਹਿਣ ਲੱਗੀ ਘਰ ਸ਼ਿਫਟ ਕਰਨਾ ਬਹੁਤ ਔਖਾ ਹੁੰਦਾ ਆਪਾਂ ਚੰਡੀਗੜ੍ਹ ਜਦੋਂ ਫਲੈਟ ਚੇਂਜ ਕਰਦੇ ਆ ਪਹਿਲਾਂ ਲੱਭਣਾ ਫੇਰ ਉੱਥੇ ਸ਼ਿਫਟ ਕਰਨਾ ਕਿੰਨਾ ਔਖਾ ਆਪਾਂ ਨੂੰ ਪਤਾ ਹੀ ਆ ਪਰ ਭੈਣ ਜੀ ਅਸਲ ਚ ਇਹ ਨਸਲ ਨੇ ਤਾਂ ਨਾ ਦੇਸ਼ ਸ਼ਿਫਟ ਕੀਤੇ ਹੋਏ ਨੇ 47 ਵੇਲੇ ਇਹਨਾਂ ਦੇ ਵੱਡ ਬਟੇਰੇ ਕਿਤੇ 2 ਲੈਟ ਵਾਲੇ ਬੋਰਡ ਦੇਖ ਕੇ ਥੋੜੀ ਤੁਰੇ ਸੀ ਲਾਹੌਰ ਵੱਲੋਂ ਇਹਨਾਂ ਦਾ ਤਾਂ ਡੀਲਰ ਬ੍ਰੋਕਰ ਤੇ ਰੱਖਾ ਸਿਰਫ ਇੱਕ ਹੀ ਆ ਸੱਚਾ ਪਾਤਸ਼ਾਹ ਕਹਿੰਦੇ ਜੇ ਕਿਸੇ ਦਾ ਘਰ ਡੇਗ ਪੇ ਬੰਦਾ 20 ਸਾਲ ਪਿੱਛੇ ਚਲਾ ਜਾਂਦਾ ਬੇਸ਼ੱਕ ਨੁਕਸਾਨ ਤਾਂ ਬਹੁਤ ਭਾਰਾ ਹੋਇਆ ਪਰ ਰੱਬ ਨਾ ਕਰੇ ਜੇ ਕਿਤੇ ਵਿਪਤਾ ਪੈ ਗਈ ਪਿੱਛੇ ਤਾਂ ਪਤਾ ਨਹੀਂ ਤੈਨੂੰ ਮੂਹਰੇ ਖੜੇ ਇਹੀ ਮਿਲਣਗੇ ਇੱਕ ਬਾਪੂ ਨੂੰ ਪੁੱਛਿਆ ਵੀ ਮੈਂ ਸੰਦਿਆ ਚ ਰੁੜ ਕੇ ਪਾਕਿਸਤਾਨ ਪਹੁੰਚ ਗਿਆ ਤਾਂ ਮੂਰੋਂ ਕਹਿੰਦਾ ਕੋਈ ਲੇਖਾ ਜੋਖਾ ਰਹਿ ਗਿਆ ਉਹ ਬੰਡ ਵੇਲੇ ਕਿਸੇ ਦੀਆਂ ਮੈਂਸਾ ਇੱਧਰ ਰਹਿ ਗਿਆ ਹੋਣਗੀਆਂ ਚਲ ਉਹ ਪੂਰਾ ਕਰ ਲਿਆ ਰੱਬ ਨੇ ਇਹ ਜਜ਼ਬੇ ਨਾ ਤਜਰਬਿਆਂ ਚ ਨਹੀਂ ਮਿਲਦੇ ਇਹ ਸਿਰਫ ਥਾਪੜਿਆਂ ਨਾਲ ਹੀ ਮਿਲਦੇ ਨੇ ਮਹਾਲੀ ਘਰਾਂ ਚ ਗਿੱਠ ਗਿੱਠ ਕ ਪਾਣੀ ਆਇਆ ਤਾਂ ਲੋਕਾਂ ਨੇ ਧਰਨਾ ਲਾ ਲਿਆ ਰਾਜਧਾਨੀ ਦੀ ਜਮਾ ਜੜ ਚ ਬੈਠੇ ਨੇ ਪ੍ਰਸ਼ਾਸਨ ਹਰ ਟਾਈਮ ਚੌਕਸ ਰਹਿੰਦਾ ਤਾਵੇਂ ਉਹਨਾਂ ਨੇ ਧਰਨਾ ਲਾ ਲਿਆ ਕਿ ਸਾਡੇ ਘਰਾਂ 'ਚ ਪਾਣੀ ਆ ਗਿਆ ਤੇ ਇੱਧਰ ਮੈਂ ਕਿਹਾ ਇਹਨਾਂ ਦੀਆਂ ਬਬਰਿਆਂ ਦੀਆਂ ਬੈਠਕਾਂ 'ਚ 6 ਦਿਨ ਹੋ ਗਏ ਦਰਿਆ ਬਿਨਾ ਬੁਲਾਏ ਪਰੌਣੇ ਵਾਂਗੂ ਬੈਠਾ ਤਾਂ ਵੀ ਬਾਬਾ ਕਹੀ ਜਾਂਦਾ ਵਾਹ ਬੜੀ ਠੰਡੀ ਵਗਦੀ ਆ ਇਸ ਤੇਦਾਰ ਦਾ ਉਹਦੇ ਕਿੰਦਾ ਆਖੀਦਾ بڑے ਨਜ਼ਾਰੇ ਤੇ ਠੰਡੀ ਹਵਾ ਆਉਂਦੀ ਆ ਤੇ ਇੱਕ ਗੱਲ ਹੋਰ ਕਹਾਂ ਚੱਲ ਨਵਾਂ ਖੂਨ ਆ ਕਈ ਵਾਰ ਗਲਤੀ ਵੀ ਕਰ ਜਾਂਦਾ ਹੋ ਪਰ ਹਰ ਵੇਲੇ ਵੱਡਿਆਂ ਟਰੈਕਟਰਾਂ ਨੂੰ ਗਾਲਾਂ ਕੱਢਣ ਵਾਲੇ ਨਾ ਸੱਚੀ ਸੱਚੀ ਦੱਸਿਓ ਵੀ ਜਦੋਂ ਦਿਹਾੜੀ ਵੀ ਮੀਂਹ ਪੈਂਦਾ ਆ ਬਲੈਕ ਚ ਲਈਆਂ ਵੀ ਆ ਡਿਫੈਂਡਰਾਂ ਜੀ ਬੈਗਣਾ ਬੰਦਾ ਛੱਡ ਥੱਲੇ ਲਾ ਕੇ ਨਾ ਬਾਹਰੋਂ ਸ਼ਟਰ ਸਿੱਟ ਦਿੰਦਾ ਤੇ 8 8 ਫੁੱਟੇ ਪਾਣੀ ਦੇ ਵਿੱਚ ਇਹੀ ਕੰਮ ਆਉਂਦਿਆ ਮਰਦ ਦੇ ਬੱਚੇ ਅਰਜਨ ਸਵਰਾਜ ਜੌਂੜੀ ਐ ਸੱਚੀ ਦੱਸਿਓ ਚਾਹੇ 4/2 4/4 ਕੋਈ ਵੀ ਗੱਡੀ ਹੋਵੇ ਕਦੇ ਬੰਪਰ ਤੇ ਹੱਥ ਮਾਰ ਕੇ ਕਿਹਾ ਕਿਸ ਨੇ ਝੋਟੀ ਆ ਝੋਟੀ ਟਰੈਕਟਰ ਦੀ ਸ਼ੋਕ ਤੇ ਬੰਦਾ ਕੋਣੀ ਰੱਖੀ ਖੜਾ ਹੋਵੇ ਨਾ ਬਿਨਾ ਮਤਲਬ ਤੋਂ ਥਾਪੜਾ ਦੇ ਕੇ ਨਿਕਲ ਜਾਂਦਾ ਮੂੰਹ ਓਏ ਝੋਟਾ ਝੋਟਾ ਚਾਹੇ ਗੱਲ ਥਾਂ ਹੀ ਡੁੱਬ ਜੇ ਪਰ ਜ਼ਿਮੀਦਾਰ ਨੂੰ ਡੁੱਬਣ ਨਹੀਂ ਦਿੰਦਾ ਗੱਲ ਪਤਾ ਨਹੀਂ ਕੌੜੀ ਲੱਗੂ ਪਤਾ ਨਹੀਂ ਮਿੱਠੀ ਬਾਈ ਇਹ ਜੱਟਾਂ ਦੇ ਮੁੰਡੇ ਦਾ ਨਾ ਸਿਰਫ ਇੱਕ ਟਰੈਕਟਰਾਂ ਦੀਆਂ ਲੋੜੀਆਂ ਨਹੀਂ ਮਨਾਉਂਦੇ ਨਹੀਂ ਇਹਨਾਂ ਨੂੰ ਜਵਾਕਾਂ ਤੋਂ ਘੱਟ ਨਹੀਂ ਹੁੰਦੇ ਇਹ ਟਰੈਕਟਰ ਸੋ ਜਿਹੜੇ ਜਵਾਕਾਂ ਵਾਂਗੂ ਸਾਹਵੇਂ ਹੋਣ ਨਾ ਉਹ ਵਖਤ ਪਏ ਤੇ ਫਿਰ ਜੋਹੇ ਵੀ ਜਾਂਦੇ ਆ